ਆਪਣੇ ਆਹ ਜਿਹੜੀ ਪਿੱਛੇ ਜਿਹੇ ਪੰਜਾਬ ਬਚਾਓ ਯਾਤਰਾ ਕੱਢੀ ਫਿਰਦੇ ਸੀ ਨਾ, ਵੀ ਲੋਕਾਂ ਦੇ ਕੋਲ ਸੱਚੇ ਹੋਣ ਵਾਸਤੇ, ਅਸਲ ਕਾਰਨ ਕੀ ਸੀ ਵੀ ਲੋਕ ਇਹਨਾਂ ਦਾ ਕਰਦੇ ਸੀ ਵਿਰੋਧ ਬਹੁਤ ਜ਼ਿਆਦਾ। ਅਕਾਲੀਆਂ ਦਾ ਤੁਹਾਨੂੰ ਸਾਰਿਆਂ ਨੂੰ ਪਤਾ, ਅਕਾਲੀਆਂ ਦਾ ਲੋਕ ਵਿਰੋਧ ਕਰਦੇ ਸੀ ਬੜਾ ਜ਼ਿਆਦਾ। ਵਿਰੋਧ ਜ਼ਿਆਦਾ ਕਰਨ ਕਰਕੇ ਤੇ ਇਹਨਾਂ ਨੂੰ ਇਹ ਡਰ ਸੀ ਵੀ ਸਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਸਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਤੇ ਹੋਵੇ ਨਾ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਪਿੰਡਾਂ 'ਚ, ਕਿਸੇ ਨਾ ਕਿਸੇ ਬਹਾਨੇ ਨਾਲ ਪਿੰਡਾਂ 'ਚ ਵੜੀਏ। ਇਹ ਜਿਹੜੇ ਲੀਡਰ ਹੁੰਦੇ ਨੇ ਨਾ, ਇਹ ਬੜੀ ਭੈੜੀ ਚੀਜ਼ ਹੁੰਦੇ ਨੇ। ਮੈਂ ਅੱਗੇ ਵੀ ਬੜੀ ਵਾਰ ਬੋਲਿਆ ਆ। ਤੁਸੀਂ ਹੁਣ ਫੋਟੋ ਵੇਖ ਲਓ ਦੋ ਪਿਓ ਪੁੱਤਰਾਂ ਦੀ, ਜਿਹੜੇ ਆਂਹਦੇ ਨਾ ਪੰਜਾਬ ਬਚਾਓ ਯਾਤਰਾ, ਜੇ ਇਹਦੀਆਂ ਗੰਦੀਆਂ ਕਰਤੂਤਾਂ ਨਾ ਕਰਦੇ, ਇੱਦਾਂ ਦੇ ਗੰਦੇ ਕੰਮ ਇਹ ਨਾ ਕਰਦੇ, ਅੱਜ ਆਹ ਦਿਨ ਇਹਨਾਂ ਨੂੰ ਵੇਖਣ ਨੂੰ ਨਹੀਂ ਮਿਲਦੇ ਸੀ। ਫੋਟੋ ਧਿਆਨ ਨਾਲ ਵੇਖਿਆ ਜੇ, ਇੱਕ ਪਾਸੇ ਵੱਡੇ ਬਾਦਲ ਸਾਹਿਬ ਨੇ, ਦੂਜੇ ਪਾਸੇ ਸੁਖਬੀਰ ਹੈ ਤੇ ਅਡਾਨੀ ਅੰਬਾਨੀ ਵਿਚਾਲੇ ਬੈਠਾ ਤੇ ਮੂੰਹ ਹੀ ਕਰਦਾ ਪਿਆ ਸੁਖਬੀਰ। ਸਮਝ ਗਏ ਗੱਲ? ਤੇ ਇਹ ਪੰਜਾਬ ਬਚਾਓ ਦੀ ਯਾਤਰਾ ਕੱਢੀ ਫਿਰਦੇ ਨੇ। ਅਸਲ ਕਾਰਨ ਕੀ ਆ? ਪੰਜਾਬ ਬਚਾਓ ਦੀ ਇਹ ਯਾਤਰਾ ਨਹੀਂ ਹੈਗੀ, ਇਹ ਯਾਤਰਾ ਹੈਗੀ ਵੀ ਸਾਨੂੰ ਪੰਜਾਬ ਘੁਮਾਓ ਯਾਤਰਾ, ਵੀ ਲੋਕ ਸਾਨੂੰ ਪਿੰਡਾਂ 'ਚ ਪਤਾ ਨਹੀਂ ਵੜਨ ਦਿੰਦੇ ਨੇ ਕਿ ਨਹੀਂ ਵੜਨ ਦਿੰਦੇ। ਠੀਕ ਹੈ, ਜਿਵੇਂ ਝਾੜੂ ਦਾ ਵਿਰੋਧ ਹੁੰਦਾ ਹੈ ਵੀ ਲੋਕ ਸਾਡਾ ਵੀ ਵਿਰੋਧ ਕਰਨਗੇ, ਤੇ ਲੋਕ ਕਰਦੇ ਵੀ ਸੀ। ਆ ਜਦੋਂ ਦੀ ਇਹਨੇ ਪੰਜਾਬ ਬਚਾਓ ਯਾਤਰਾ ਕੱਢੀ, ਉਦੋਂ ਪਿੱਛੇ ਲੋਕਾਂ ਨੇ ਇਹਨਾਂ ਦਾ ਵਿਰੋਧ ਨਹੀਂ ਕੀਤਾ। ਬਾਕੀ ਜੇ ਇਹਨਾਂ ਨੇ ਕੰਮ ਚੰਗੇ ਕੀਤੇ ਹੁੰਦੇ ਨਾ, ਚੰਗੀਆਂ ਕਰਤੂਤਾਂ ਕੀਤੀਆਂ ਹੁੰਦੀਆਂ, ਆਹ ਦਿਨ ਨਹੀਂ ਇਹਨਾਂ ਨੂੰ ਵੇਖਣ ਨੂੰ ਮਿਲਦੇ ਸੀ। ਕਿ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਵਿਖਾਉਣਾ, ਜਿਹੜੀਆਂ ਚੀਜ਼ਾਂ ਲੋਕਾਂ ਨੇ, ਜਿਹੜੀ ਇਹ ਲੋਕਾਂ ਦਾ ਸੱਤਿਆਨਾਸ਼ ਇਹਨਾਂ ਦੇ ਕੰਡੇ ਬੀਜੇ, ਇਹਨਾਂ ਦੇ ਕੰਡੇ ਬੀਜੇ, ਅਜੇ ਤੱਕ ਵੀ 700-800 ਕਿਸਾਨ ਉੱਥੇ ਮਾਰਿਆ ਗਿਆ, ਜਿਹੜੇ 12-13 ਮਹੀਨੇ ਧੱਕੇ ਖਾਧੇ, ਉਹ ਇਹਨਾਂ ਲੋਕਾਂ ਦੀ ਦੇਣ ਹੈ। ਤੇ ਇਹਨਾਂ ਦੇ ਹਿੱਕ ਤੇ ਸੱਪ ਕੀ ਲੇਟਦਾ ਵੀ ਅਡਾਨੀਆਂ ਅੰਬਾਨੀ ਨੇ ਜਿਹੜੇ, ਵੀ ਉਹ ਪੰਜਾਬ ਦੇ ਵਿੱਚ ਆ ਜਾਣ। ਇਹ ਤਾਂ ਹੁਣ ਗੱਲ ਕਰੋ ਵੀ ਬੀਜੇਪੀ ਨਾਲੋਂ ਅਲੱਗ ਹੋ ਗਏ ਨੇ। ਅਜੇ ਇਹਨਾਂ ਦਾ ਇਹ ਵੀ ਕੋਈ ਪਤਾ ਨਹੀਂ ਵੀ ਇਹ ਅੰਦਰੇ ਖਾਤੇ 'ਚ ਕੱਲ੍ਹ ਨੂੰ ਕੋਈ ਗੱਲ ਬਣ ਜੇ ਤੇ ਸਰਕਾਰ ਬਣਾ ਜਾਣ ਪੰਜਾਬ 'ਚ, ਅਜੇ ਇਹ ਵੀ ਕੋਈ ਪਤਾ ਨਹੀਂ ਇਹਨਾਂ ਦਾ। ਤੇ ਅਸੀਂ ਲੋਕ ਨਾ, ਪਤਾ ਕੀ ਗੱਲ ਹੈ, ਅਸੀਂ ਲੋਕ ਮਿੰਟ 'ਚ ਇਮੋਸ਼ਨਲ ਹੋ ਜਾਂਦੇ ਹਾਂ। ਉਹ ਨਹੀਂ ਜੀ ਫਲਾਨਾ ਸੁਖਬੀਰ ਆ ਗਿਆ, ਢੀਂਗੜਾ ਆ ਗਿਆ। ਤੁਸੀਂ ਇਹਦੀ ਵੀਡੀਓ ਵੀ ਇੱਕ ਸੁਣੀ ਸੀ, ਵੀ ਇਹਨੂੰ ਸੈਂਟਰ ਜਿਹੜੀ ਇਹ ਮਦਦ ਕਰੇ, ਪੁਲਿਸ ਦੇਵੇ ਤੇ ਕਿਸਾਨਾਂ ਨੂੰ ਕੁੱਟ ਕੇ ਦਬਾ ਕੇ ਇੱਥੇ ਪੰਜਾਬ 'ਚ ਬਹਾਇਆ ਜਾਏ। ਤੇ ਵੀ ਇਹ ਜਿਹੜੀ ਬਿਮਾਰੀ ਏ, ਇਹ ਗਾਂਹ ਦੂਰ ਤੱਕ ਖਿਲਰੇਗੀ। ਅਸਲ ਇਹ ਕੀ ਸੀ ਵੀ ਮੰਡੀਆਂ ਦਾ ਵੱਡਾ ਹੀ ਬਾਦਲ ਜਿਹੜੇ ਪਿੰਡ ਪਿੰਡ ਦੇ ਗਏ, ਤੇ ਹੁਣ ਇਹ ਮੰਡੀਆਂ ਬੰਦ ਕਰਾਉਣ ਨੂੰ ਫਿਰਦੇ ਸੀ ਮੰਡੀਕਰਨ। ਇਹੋ ਬਿੱਲ ਜਿਹੜੇ ਸੀ ਪਹਿਲੋਂ ਇਹ ਲੈ ਕੇ ਸੁਖਬੀਰ ਬਾਦਲ ਖੁਦ ਕਈ ਦਿਨ ਮਸ਼ਹੂਰੀ ਕਰਦਾ ਰਿਹਾ ਵੀ ਬਿੱਲ ਬੜੇ ਚੰਗੇ ਨੇ, ਬਿੱਲ ਬੜੇ ਚੰਗੇ ਨੇ, ਬਿੱਲ ਬੜੇ ਚੰਗੇ ਨੇ। ਠੀਕ ਆ। ਆ ਤੁਸੀਂ ਜਿਹੜੀ ਮੇਰੀ ਸਕਰੀਨ ਤੇ ਫੋਟੋ ਵੇਖ ਲਿਆ ਜੀ, ਇਹ ਕਰਤੂਤਾਂ ਇਹਨਾਂ ਦੀਆਂ। ਤੇ ਬਾਕੀ ਮੈਂ ਤੁਹਾਨੂੰ ਵਿਖਾਉਣਾ ਵੀ ਇਹ ਗਰੀਬਾਂ ਦਾ ਖੂਨ ਕਿੰਨਾ ਪੀਣਾ ਚਾਹੁੰਦੇ ਨੇ, ਇਹ ਗਰੀਬਾਂ ਦਾ ਖੂਨ ਕਿੰਨਾ ਨਿਚੋੜਨਾ ਚਾਹੁੰਦੇ ਨੇ, ਕਿਹੜੀ ਇਹ ਚੀਜ਼ ਬੰਦ ਕਰਾਉਣੀ ਚਾਹੁੰਦੇ ਸੀ। ਇਸ ਵੇਲੇ ਅਸੀਂ ਗਡਾਊਨਾਂ 'ਚ ਬੈਠੇ ਹਾਂ, ਗੋਦਾਮਾਂ 'ਚ, ਕਿ ਜਿਹੜੀ ਇਹਨਾਂ ਦੀ ਹਿੱਕ ਤੇ ਸੱਪ ਲੇਟਦਾ ਸੀ। ਮਨਮੋਹਨ ਸਿੰਘ ਜੇ ਬਿੱਲ ਲੈ ਆਇਆ ਵੀ ਸੀ ਨਾ, ਉਹ ਯਾਰੋ ਇਹਨਾਂ ਨਾਲੋਂ ਤਾਂ ਤਾਮਿਲਨਾਡੂ ਦੀ ਇੱਕ ਅੜੀ ਸੀ ਕੋਈ ਮੈਡਮ, ਉਹਨੇ ਆਖਿਆ ਸੀ ਵੀ ਇਹ ਜਿਹੜੇ ਬਿੱਲ ਨੇ ਬਾਹਰ ਦੇ ਦੇਸ਼ ਆਏ ਸੀ, ਇਹ ਬਾਹਰ ਦਾ ਦੇਸ਼ ਕੰਗਾਲ ਹੋ ਗਿਆ, ਇਹ ਕੰਗਾਲ ਹੋ ਜਾਏਗਾ ਦੇਸ਼, ਇਹ ਬਿੱਲ ਪਾਸ ਨਹੀਂ ਹੋਣੇ। ਉੱਥੇ ਬ੍ਰੇਕ ਲੱਗ ਗਏ ਸੀ। ਤੇ ਇਹਨਾਂ ਨੇ ਤਾਂ ਯਾਰ ਕੈਪਟਨ ਨੇ ਤੇ ਇਹਨਾਂ ਨੇ ਤਾਂ ਚੌੜੇ ਹੋ ਕੇ ਤੇ ਮੂੰਹ ਨਾਲ ਮੂੰਹ ਲਾ ਕੇ ਵੇਖੋ ਸੁਖਬੀਰ ਬਾਦਲ ਫੋਟੋ ਤੇ ਕਿਵੇਂ ਮੂੰਹ ਨਾਲ ਮੂੰਹ ਪਿਆ ਲਾਉਂਦਾ ਤੇ ਬਿੱਲ ਪਾਸ ਪਿਆ ਕਰਾਉਂਦਾ। ਤੇ ਇਹ ਬੰਦ ਕੀ ਕਰਾਉਣਾ ਚਾਹੁੰਦੇ ਸੀ? ਆਹ ਮੈਂ ਤੁਹਾਨੂੰ ਵਿਖਾਉਣਾ ਮੰਡੀਆਂ, ਇਹ ਆਹ ਦਿਖਦੀਆਂ ਜੀ, ਆਹ ਜਿਹੜਾ ਉੱਤੇ ਉਹ ਚੜਿਆ ਖੜਾ ਨਾ ਗੱਡੀ ਦੇ, ਆ ਗਰੀਬ ਆਦਮੀ ਆ ਵੇਖੋ, ਦਿਖਦੀ ਜੀ, ਆਹ ਗੱਡੀਆਂ ਖਲੋਤੀਆਂ। ਇਹ ਆਹ ਮੰਡੀਆਂ ਵਾਲੀ ਜਿਹੜੀ ਕਣਕ ਹੈ ਨਾ, ਇਹ ਬੰਦ ਕਰਾਉਣੀ ਚਾਹੁੰਦੇ ਨੇ ਵੀ ਇਹ ਬੰਦ ਹੋ ਜੇ, ਮੰਡੀਆਂ ਬੰਦ ਹੋ ਜਾਣ। ਤਾਂ ਇਹ ਬੰਦ ਹੋਣ ਕਰਕੇ ਤੇ ਜਿਹੜੀ ਸਿੱਧੀ ਕਣਕ ਗਡਾਉਣਾ 'ਚ ਚਲੀ ਜਾਏ, ਤੇ ਜਿਹੜੇ ਆਹ ਗਰੀਬ ਲੋਕ ਇਹ ਗੱਡੀਆਂ ਲਾਹੁੰਦੇ ਨੇ, ਡਾਲੇ ਲੈਂਦੇ ਨੇ, ਅੰਦਰ ਗੋਦਾਮਾਂ 'ਚ ਰੱਖਦੇ ਨੇ, ਗੋਦਾਮਾਂ ਵਾਲੇ ਕਿਰਾਏ ਲੈਂਦੇ ਨੇ, ਦੇਂਦੀ ਤਾਂ ਸਰਕਾਰ ਹੈ ਨਾ, ਪਰ ਇਹਨਾਂ ਦੀ ਹਿੱਕ ਤੇ ਸੱਪ ਲੇਟਦਾ ਸੀ ਵੀ ਇਹ ਚੀਜ਼ ਬੰਦ ਹੋ ਜਾਣੀ ਚਾਹੀਦੀ। ਇਹ ਇਹਨਾਂ ਦਾ ਵੀ ਬੇੜਾ ਗਰਕ ਕਰਨਾ ਚਾਹੁੰਦੇ, ਗੱਡੀਆਂ ਦਾ ਵੀ। ਆਹ ਦੇਖ ਲਓ, ਉਹ ਖੜੀਆਂ ਨੇ ਗੱਡੀਆਂ, ਆਹ ਗਡਾਊਨ ਵੇਖ ਲਓ, ਆਹ ਬੰਦੇ ਵੇਖ ਲਓ, ਆਹ ਡਰਾਈਵਰ। ਜੇ ਮੰਡੀਆਂ ਬੰਦ ਹੁੰਦੀਆਂ ਤੇ ਆਹ ਜਿਹੜੇ ਗਰੀਬ ਨੇ ਆਹ ਰੋਟੀ ਇੱਥੋਂ ਖਾਂਦੇ ਨੇ, ਕਿੱਥੋਂ ਖਾਣਗੇ? ਇਹ ਜਿਹੜੇ ਲੀਡਰ ਨੇ ਨਾ, ਇਹ ਮੈਂ ਬੜੀ ਵਾਰ ਬੋਲ ਚੁੱਕਿਆ, ਇਹ ਕਿਸੇ ਦੇ ਵੀ ਸੱਕੇ ਨਹੀਂ ਹੈਗੇ, ਇਹ ਮੌਕੇ ਤੇ ਆ ਕੇ ਆਪਦਾ ਪੁੱਤਰ ਵੀ ਮਰਵਾ ਜਾਣਗੇ। ਆਹ ਕਰਤੂਤ ਇਹ ਬੰਦ ਕਰਾਉਣੀ ਚਾਹੁੰਦੇ ਸੀ। ਸੁਣ ਲਈ ਗੱਲ ਕੈਪਟਨ ਤੇ ਇਹ ਤੇ ਸਾਡੇ ਲੋਕ ਨਾ ਅਜੇ ਵੀ ਚੌੜੇ ਹੋ ਕੇ ਅਕਾਲੀ ਕਾਂਗਰਸੀ ਅਕਾਲੀ ਕਾਂਗਰਸੀ ਕਰੀ ਜਾਂਦੇ ਨੇ। ਇਹ ਆਹ ਲੱਛਣ ਆਹ ਬੰਦ ਕਰਾਉਣੀ ਚਾਹੁੰਦੇ ਸੀ। ਇਹ ਤਾਂ ਹੁਣ ਸਿਰਫ ਤਾਂ ਸਿਰਫ ਤੁਸੀਂ ਇਹਨਾਂ ਦਾ ਵਿਰੋਧ ਕੀਤਾ ਤੇ ਇਹਨਾਂ ਨੂੰ 2 ਸੀਟਾਂ ਦਿੱਤੀਆਂ ਨੇ, ਤੇ 2 ਸੀਟਾਂ ਦੇਣ ਕਰਕੇ ਤਾਂ ਇਹ ਹੁਣ ਇਹ ਡਰਦਾ, ਕਿਉਂਕਿ ਇਹਨੂੰ ਐਤਕੀ 101% ਜਿਹਾ ਪੰਜਾਬ ਬਚਾਓ ਯਾਤਰਾ, ਇਹ ਮੇਰੇ ਮੂੰਹ ਜੱਟਾਂ ਵਾਲਾ ਲਫ਼ਜ਼ ਲੱਗਾ ਸੀ ਨਿਕਲਣ, ਇਹ ਕੱਢੀ ਇਹਨੇ ਵੀ ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਨਹੀਂ ਬਾਦਲ ਬਚਾਓ ਯਾਤਰਾ।
ਤੇ ਜੇ ਤੁਸੀਂ ਭੁਲੇਖੇ ਨਾਲ ਕਿਤੇ ਗਾਂਹ ਦੇ ਬੈਠੇ ਨਾ ਸੀਟਾਂ ਦੇ ਗਾਂਹ ਜਿਤਾ ਬੈਠੇ, ਤੇ ਜਿਹੜੀਆਂ ਤੁਹਾਡੀਆਂ ਮੰਡੀਆਂ ਨਾ, ਤੇ ਆਹ ਜਿਹੜੇ ਗਰੀਬ ਲੋਕ ਆ ਕਣਕ ਲਾਹ ਕੇ ਤੇ ਆ ਚਿੜੀ ਜਨੌਰ, ਹਰ ਗਰੀਬ ਆਦਮੀ ਸਾਲ ਦੇ ਦਾਣੇ ਖਾਣ ਨੂੰ ਢਿੱਡ ਭਰ ਕੇ ਰੋਟੀ ਖਾ ਲੈਂਦਾ ਸੀ। ਪੰਜਾਬ ਦੇ ਵਿੱਚ ਇਹ ਬੰਦ ਕਰਾਉਣੀ ਚਾਹੁੰਦੇ ਸੀ ਤੇ ਆਹ ਗਡਾਊਨ ਜਿਹੜੇ ਸੀ ਜਿਨ੍ਹਾਂ ਨੇ ਕਿਰਾਏ ਤੇ ਦਿੱਤੇ ਨੇ, ਇਹ ਗਡਾਊਨ ਬੰਦ ਕਰਾਉਣੇ ਚਾਹੁੰਦੇ ਸੀ, ਕਿਉਂਕਿ ਜੇ ਇਹ ਮਹਿਕਮੇ ਬੰਦ ਹੋ ਗਈ, ਜਦੋਂ ਖਰੀਦ ਬੰਦ ਹੋ ਗਈ, ਸਰਕਾਰੀ ਖਰੀਦ ਬੰਦ ਹੋ ਗਈ, ਤੇ ਕਿਰਾਏ ਤੇ ਕਿੰਨੇ ਲੈਣੇ ਨੇ? ਇਹਨਾਂ ਦੇ ਸਭ ਤੋਂ ਮਾੜੇ ਲੱਛਣ ਨੇ। ਜਿੰਨੇ ਸੁਖਬੀਰ ਨੂੰ ਹੁਣ ਅਕਲ, ਮੇਰੇ ਹਿਸਾਬ ਨਾਲ ਤਾਂ ਕੋਈ ਖਾਸ ਇੰਨੀ ਅਕਲ ਨਹੀਂ ਆਉਣੀ, ਇੰਨੀ ਅਕਲ ਨਹੀਂ ਆਉਂਦੀ ਇਹ ਬੰਦੇ ਨੂੰ। ਜੇ ਕੋਈ ਮਾੜੀ ਮੋਟੀ ਸ਼ਾਇਦ ਆ ਜੇ ਤੇ ਮੈਂ ਕਹਿ ਨਹੀਂ ਸਕਦਾ, ਪਰ ਮੇਰੇ ਹਿਸਾਬ ਨਾਲ ਇਹਨਾਂ ਨੂੰ ਅਕਲ ਨਹੀਂ ਆਉਂਦੀ, ਕਿਉਂਕਿ ਇਹਨਾਂ ਤੋਂ ਸਾਨੂੰ ਬਚਣ ਦੀ ਬੜੀ ਜ਼ਿਆਦਾ ਜ਼ਰੂਰਤ ਹੈ। ਇਹਨਾਂ ਲੋਕਾਂ ਤੋਂ, ਇਹਨਾਂ ਲੋਕਾਂ ਨਾਲ ਇੰਨੀਆਂ ਯਾਰੀਆਂ ਨਾ ਪਾਓ। ਇਹਨਾਂ ਲੋਕਾਂ ਨੂੰ ਨਾ ਕੋਲ ਜੋ ਕੁਛ ਵਿਖਾਉਂਦੇ ਨੇ ਉਹ ਵਿਖਾਓ। ਹੁਣ ਤੁਸੀਂ ਇਹ ਦੇਖੋ, ਇਹ ਤੁਸੀਂ ਪੰਥ ਦੀ ਗੱਲ ਕਰਦੇ ਜੇ, ਕਿਹੜਾ ਪੰਥ ਦੀ ਗੱਲ ਕਰਦੇ ਜੇ? ਕੁਲਬੀਰ ਜੀਰਾ ਉਹ ਵੀ ਖੜੋ ਗਿਆ, ਉਹ ਵੀ ਵੱਡੇ ਪੰਥ ਦੇ ਆਗੂ ਬਣਦੇ ਸੀ ਪੰਜਾਬ ਦੇ। ਤੇ ਜਿਹੜਾ ਉਹ ਕਾਲੀ, ਚਲੋ ਕਾਂਗਰਸ ਉੱਧਰ ਲੋਕ ਆਂਦੇ ਨੇ ਵੀ ਕਾਂਗਰਸ ਦੇ ਅਟੈਕ ਕਰਾਇਆ ਹਰਿਮੰਦਰ ਸਾਹਿਬ ਤੇ, ਕਰਵਾਇਆ ਅਕਾਲੀਆਂ ਅਟੈਕ, ਕਾਂਗਰਸ ਅਟੈਕ ਨਹੀਂ ਕੀਤਾ। ਮੈਂ ਕੀ ਨਾ ਬੋਲ ਚੁੱਕਿਆ ਜੀ, ਇਹ ਵਿਰਸਾ ਸਿੰਘ ਵਲਟੋਹੇ ਵਰਗੇ ਕਰਾਇਆ। ਤੇ ਅੱਜ ਉਹ ਵੇਖ ਲਓ ਉਹਨਾਂ ਬੰਦਾ ਉੱਥੇ ਬਰਾਬਰ ਖਿਲਾਰਤਾ। ਲੋਕਾਂ ਨੂੰ ਅਪੀਲ ਏ, ਜਿਹੜੇ ਯਾਦ ਲੋਕ ਖੜੋਤੇ ਨੇ ਉਹਨਾਂ ਨੂੰ ਵੋਟਾਂ ਪਾ ਦਿਓ, ਇਹਨਾਂ ਨੂੰ ਵੋਟਾਂ ਨਾ ਪਾਓ। ਜਿਹੜੇ ਬੰਦੇ ਪਹਿਲੀ ਪਹਿਲੀ ਜਿਹੜੀ ਬੰਦੇ ਦੋ ਦੋ ਵਾਰ ਜਿੱਤ ਗਏ ਨੇ ਉਹਨਾਂ ਨੂੰ ਵੋਟਾਂ ਨਾ ਪਾਓ, ਨਾ ਪਾਓ, ਨਾ ਪਾਓ। ਜਿਹੜੇ ਨਵੇਂ ਬੰਦੇ ਖਲੋਤੇ ਉਹਨਾਂ ਨੂੰ ਵੋਟਾਂ ਪਾ ਦਿਓ, ਇਹਨਾਂ ਨੂੰ ਨਾ ਵੋਟਾਂ ਪਾਓ। ਕੋਈ ਇਹਨਾਂ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ। ਇਹਨਾਂ ਨੂੰ ਹੱਥ ਜੋੜੋ, ਹੱਥ ਜੋੜ ਕੇ ਤੇ ਇਹਨਾਂ ਨੂੰ ਅਲਵਿਦਾ ਕਹੋ। ਇਹ ਕੰਡੇ ਬੀਜਣਗੇ, ਇਹਨਾਂ ਹਟਣਾ ਨੀਗਾ। ਤੇ ਤੁਸੀਂ ਭੁਲੇਖੇ 'ਚ ਨਾ ਰਹਿ ਜਾਏ ਕਿਤੇ। ਅੱਗੇ ਤੁਸੀਂ ਝਾੜੂ ਨੂੰ ਆਂਹਦੇ ਸੀ ਨਾ, ਭਗਵੰਤ ਮਾਨ ਨੂੰ ਆਂਹਦੇ ਸੀ ਨਾ, ਤੇ ਉਹਨੇ ਕਿਹੜੇ ਸਿੱਖ ਇਤਿਹਾਸ ਦੀ ਗੱਲ ਕੀਤੀ? ਉਹਨੇ ਐਨ ਮੰਜੀ ਠੋਕ ਕੇ ਰੱਖਤੀ ਰੀਝ ਨਾਲ। ਇਹਨਾਂ ਨੂੰ ਪੈਸੇ ਦਾ ਹੰਕਾਰ ਹੋ ਜਾਂਦਾ। ਤੇ ਬਾਕੀ ਭਾਈ ਇਹਨਾਂ ਕੋਲ ਤਾਂ ਪੈਸਾ ਹੀ ਇੰਨਾ ਹੋ ਜਾਂਦਾ ਹੈ, ਬਾਹਰ ਦੇ ਮੁਲਕ ਚਲੇ ਜਾਂਦੇ ਨੇ, ਬਾਹਰ ਦੇ ਮੁਲਕ ਜਾ ਕੇ ਹਿੱਸਾ ਲਈ ਜਾਣਗੇ, ਉੱਜੜਨੇ ਮਰਨੇ, ਭੁੱਖੇ ਮਰਨੇ ਤੇ ਲੋਕਾਂ ਦੇ ਜਵਾਕ ਮਰਨੇ ਨੇ। ਜਿਵੇਂ ਤਾਮਿਲਨਾਡੂ, ਕੇਰਲਾ, ਕਰਨਾਟਕਾ, ਮਹਾਰਾਸ਼ਟਰ, ਆਂਧਰਾ ਦੇ ਵਿੱਚ ਲੋਕ ਰੋਟੀ ਖਾਣ ਨੂੰ ਤਰਸਦੇ ਫਿਰਦੇ ਨੇ। ਅੱਜ ਤੁਸੀਂ ਬੰਬੇ ਚਲੇ ਜਾਓ ਤੇ ਚੱਜ ਨਾਲ ਰੋਟੀ ਨਹੀਂ ਖਾਣ ਨੂੰ ਮਿਲਦੀ ਉੱਥੇ। ਆਪਣੇ ਪੰਜਾਬੀ ਹੋਟਲ ਨੇ ਨਾ ਉੱਥੇ ਜਿਹੜੇ ਬੰਬੇ, ਤੇ ਉੱਥੇ ਬੰਬੇ ਦੇ ਲੋਕ ਆ ਕੇ ਰੋਟੀ ਖਾਂਦੇ ਨੇ। ਇੱਥੇ ਆਪਾਂ ਜਿਵੇਂ ਰੋਟੀ 70-80 ਰੁਪਏ 'ਚ ਪੇਟ ਭਰ ਕੇ ਰੋਟੀ ਖਾਂਦੇ ਚੰਗੀ, ਉੱਥੇ 200 ਰੁਪਏ 'ਚ ਰੋਟੀ ਖਾਧੀ ਜਾਂਦੀ, ਕਿਉਂਕਿ ਉੱਥੇ ਜਾ ਕੇ ਕਣਕ ਦਾ ਰੇਟ ਬਹੁਤ ਵੱਧ ਜਾਂਦਾ ਆਟੇ ਦਾ। ਤੇ ਰੋਟੀ ਖਾਣ ਨੂੰ ਲੋਕ ਤਰਸਦੇ ਨੇ, ਚੌਲ ਖਾ ਕੇ ਟਾਈਮ ਪਾਸ ਕਰਦੇ ਨੇ। ਚੌਲ ਵੀ ਛੱਡੋ, ਵੜਾ ਪਾਓ। ਵੜਾ ਪਾਓ ਕਿਹਨੂੰ ਬੋਲਦੇ? ਡਬਲ ਰੋਟੀ ਨੂੰ, ਜਿਹੜੀ ਆਪਾਂ ਚਾਹ 'ਚ ਭਿਉਂ ਭਿਉਂ ਖਾਂਦੇ ਹੁੰਦਾ, ਜਿਹੜੀ ਬਿਮਾਰ ਹੋਏ ਤੋਂ ਖਾਣੀ ਪੈਂਦੀ ਨਰਮ, ਉਹਨੂੰ ਵੜਾ ਪਾਓ ਬੋਲਦੇ ਨੇ। ਉਹਨੂੰ ਵਿੱਚੋਂ ਪਾੜ ਕੇ ਉਹਦੇ ਵਿੱਚ ਅੱਗੇ ਏਡੀ ਕੁ ਟਿੱਕੀ ਰੱਖ ਕੇ, ਉਹ 5 ਰੁਪਈਏ ਦਾ ਹੀ ਹੁਣ ਮੇਰਾ 10 ਦਾ ਹੋ ਗਿਆ ਹੋਣਾ ਬੰਬੇ। ਉਹ ਖਾ ਕੇ ਦੋ ਖਾ ਲਏ, ਤਿੰਨ ਖਾ ਲੈਣ, ਉਹ ਖਾ ਕੇ ਲੋਕ ਟਾਈਮ ਪਾਸ ਕਰਦੇ ਨੇ ਉਧਰ ਦੀ। ਜੇ ਕਿਸੇ ਨੂੰ ਵਹਿਮ ਹੋਵੇ ਤਾਂ ਕਿਸੇ ਹੋਰ ਡਰਾਈਵਰ ਨੂੰ ਪੁੱਛ ਲਿਆ ਜੀ।
ਇਹ ਚੀਜ਼ਾਂ ਬੰਦ ਕਰਨੀਆਂ ਚਾਹੁੰਦੇ ਸੀ। ਅੱਜ ਨਹੀਂ, ਇਹ ਪਹਿਲੋਂ ਲੈ ਕੇ ਹੀ ਇਹ ਲਾਣਾ। ਜਿਹੜੇ ਬੰਦੇ ਖੂਹਾਂ 'ਚ ਮੋਹਰਾ ਪਵਾ ਕੇ, ਜ਼ਹਿਰ ਪਵਾ ਕੇ, ਹੱਥ ਖੜੇ ਕਰਕੇ ਹਰਿਮੰਦਰ ਸਾਹਿਬ ਤੇ ਅਟੈਕ ਕਰਾ ਕੇ ਨਿਕਲ ਆਉਂਦੇ ਨੇ, ਯਾਰ ਉਹ ਕੌਮ ਦੇ ਕਿੱਥੋਂ ਬਣ ਜਾਣਗੇ? ਇਹ ਕੋਈ ਕੌਮ ਦੇ ਨਹੀਂ ਹੈਗੇ। ਚੁੱਪ ਕਰਕੇ ਆਜ਼ਾਦ ਨੂੰ ਪਾਓ ਵੋਟਾਂ, ਇਹਨਾਂ ਨੂੰ ਵੋਟਾਂ ਨਾ ਪਾਓ, ਬਿਲਕੁਲ ਨਾ ਪਾਓ। ਜਿਹੜੇ ਤਿੰਨ ਤਿੰਨ ਵਾਰ ਜਿੱਤ ਗਏ ਨੇ, ਤੁਹਾਨੂੰ ਆਂਹਦੇ ਨਾ ਪਾਓ ਇਹਨਾਂ ਨੂੰ, ਆਜ਼ਾਦ ਨੂੰ ਪਾ ਦਿਓ। ਆਜ਼ਾਦ ਜਿਹੜਾ ਵੀ ਖੜੋ ਗਿਆ ਉਹ ਤੁਹਾਡੇ ਪੰਜਾਬ ਦਾ ਮਾੜਾ ਨਹੀਂ ਸੋਚੇਗਾ। ਮੈਂ ਵਾਅਦੇ ਨਾਲ ਗੱਲ ਆਣਾ ਕਿ ਜਿਹੜੀਆਂ ਤੁਸੀਂ ਪਾਰਟੀਆਂ ਨੂੰ ਲੈਂਦੇ ਜੇ ਨਾ, ਇਹ ਪਾਰਟੀਆਂ ਕਰਦੀਆਂ ਬੇੜਾ ਗਰਕ। ਜਿਹੜੇ ਆਜ਼ਾਦ ਜਿਤਾਓਗੇ ਨਾ, ਆਜ਼ਾਦ ਤੁਹਾਡੇ ਹੱਕ ਦੀ ਗੱਲ ਕਰੇਗਾ ਜਾ ਕੇ। ਇਹ ਪਾਰਟੀਆਂ ਵਾਲੇ ਜਦੋਂ ਪਾਰਟੀਆਂ ਨੂੰ ਬੰਨ੍ਹ ਲੈਂਦੇ ਨਾ, ਤੂੰ ਬੋਲਣਾ ਨਹੀਂ ਓਏ। ਜਿਵੇਂ ਹੁਣ ਵਿਰਸੇ ਵਲਟੋਹੇ ਦੀ ਮੈਂ ਇੱਕ ਸੁਣਦਾ ਵੀ ਪੱਤਰਕਾਰ ਇੰਟਰਵਿਊ ਕਰਦਾ ਪਿਆ ਸੀ ਵੀ ਤੁਸੀਂ ਬਹਿ ਜਾਓ, ਤੇ ਕਹਿੰਦਾ ਸੀ ਇਹ ਪਾਰਟੀ ਦਾ ਫੈਸਲਾ। ਤੇ ਮੈਂ ਸੋਚਦਾ ਪਿਆ ਸੀ ਵੀ ਇਹ ਵਿਰਸੇ ਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਵੱਡਾ ਸਿੱਖ ਇਤਿਹਾਸ ਵਾਲਾ ਬਣਨਾ, ਤੂੰ ਜਵਾਬ ਦੇ ਦੇ ਪਾਰਟੀ ਨੂੰ ਵੀ ਮੈਂ ਨਹੀਂ ਖਲੋਣਾ। ਪਰ ਗੱਲ ਪਤਾ ਕੀ ਏ, ਉਲਟਾ ਉਹਨਾਂ ਨੂੰ ਆਂਹਦਾ ਡਿਬੇਟ ਕਰ ਲੈਣ ਮੇਰੇ ਨਾਲ ਬਹਿ ਕੇ। ਭਾਈ ਅੰਮ੍ਰਿਤਪਾਲ ਦਾ ਕੋਈ ਬੰਦਾ ਕੋਈ ਤੇਰੇ ਨਾਲ ਕਿਹੜੀ ਗੱਲੋਂ ਡਿਬੇਟ ਕਰ ਲੈਣ ਬਈ, ਕਿਉਂ ਕਰ ਲੈਣ ਡਿਬੇਟ ਤੇਰੇ ਨਾਲ? ਜਿਹੜਾ ਬੰਦਾ ਪਹਿਲੀ ਵਾਰੀ ਜਿੱਤਣ, ਜਿਹੜੇ ਬੰਦੇ ਦੋ ਦੋ ਵਾਰਾਂ ਜਿੱਤੇ ਨੇ, ਇੱਕ ਇੱਕ ਵਾਰ, ਉਹਨਾਂ ਬਿਲਕੁਲ ਵੋਟ ਨਾ ਪਾਓ, ਨਾ ਪਾਓ। ਅਸੀਂ ਨੇ ਨਾ ਪਾਓ ਇਹਨਾਂ ਨੂੰ ਵੋਟਾਂ, ਇਹ ਪੰਜਾਬ ਦਾ ਬੇੜਾ ਗਰਕ ਕਰ ਦੇਣਗੇ। ਨਾ ਕੀਤਾ ਤਾਂ ਕਹਿ ਦਿਆ। ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ।